ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਆਪਾਂ ਆਏ ਹੋਏ ਹਾਂ ਜੀ ਪਿੰਡ ਝਾਮਟ, ਜ਼ਿਲ੍ਹਾ ਲੁਧਿਆਣਾ। ਤੇ ਇਹ ਰਸਤਾ ਪਿੰਡ ਝਾਮਟ ਤੋਂ ਆਉਂਦਾ ਤੇ ਇਹ ਜਾਂਦਾ ਜੀ, ਆਪਾਂ ਜਾ ਰਹੇ ਹਾਂ ਸੈਰ ਕਰਨ ਸਿਆੜ ਪਿੰਡ, ਸਿਆੜ ਸਾਹਿਬ। ਤੇ ਸਾਹਮਣੇ ਜਿੱਥੇ ਲਾਈਟਾਂ ਜਿਹੀਆਂ ਜਗ ਰਹੀਆਂ ਨੇ, ਉਹ ਸਾਹਮਣੇ ਆਪਾਂ ਨੂੰ ਦਰਸ਼ਨ ਹੋ ਰਿਹਾ ਜੀ ਗੁਰਦੁਆਰਾ ਸ਼੍ਰੀ ਗੁਰੂਸਰ ਸਾਹਿਬ, ਪਿੰਡ ਹੀ ਸਿਆੜ ਸਾਹਿਬ ਤੇ ਜ਼ਿਲ੍ਹਾ ਪੈਂਦਾ ਜੀ ਲੁਧਿਆਣਾ। ਤੇ ਆਜੋ ਆਪਾਂ ਗੁਰਦੁਆਰਾ ਸਾਹਿਬ ਦੇ ਜਾ ਕੇ ਬਾਹਰੋਂ ਗੇਟ ਤੋਂ, ਕਿਉਂਕਿ ਕਾਫੀ ਜ਼ਿਆਦਾ ਹਨੇਰਾ ਹੋ ਚੁੱਕਿਆ, ਤੇ ਬਾਹਰੋਂ ਮੇਨ ਗੇਟ ਤੋਂ ਆਪਾਂ ਦਰਸ਼ਨ ਕਰਦੇ ਹਾਂ ਤੇ ਬਾਹਰਲੀ ਕੰਧ ਤੋਂ ਅੰਦਰ ਤੱਕ ਦੇ ਦਰਸ਼ਨ ਕਰਾਵਾਂਗੇ ਤੇ ਨਾਲ ਦੀ ਨਾਲ ਆਪਾਂ ਇਤਿਹਾਸ ਦੀ ਜਾਣਕਾਰੀ ਵੀ ਸਾਂਝੀ ਕਰਦੇ ਹਾਂ। ਤੇ ਜਿਹੜੇ ਜਿਹੜੇ ਵੀ ਵੀਰ ਭੈਣ ਆਪਣੇ ਇਸ ਲਾਈਵ ਨੂੰ ਦੇਖ ਰਹੇ ਨੇ ਤੇ ਉਹ ਇਸ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ। ਜਿਨ੍ਹਾਂ ਨੇ ਨਹੀਂ ਦਰਸ਼ਨ ਕੀਤੇ, ਉਹ ਦਰਸ਼ਨ ਕਰ ਸਕਦੇ ਨੇ ਜੀ। ਇਸ ਕਰਕੇ ਤੇ ਆਪਾਂ ਕੀਤਾ ਹੋਇਆ ਜੀ ਪੈਦਲ ਮਾਰਚ, ਸ਼ਾਮ ਦੀ ਸੈਰ। ਪਿੰਡ ਝਾਮਟ ਤੋਂ ਸਿਆੜ ਸਾਹਿਬ ਲਗਭਗ ਹੈਗਾ ਜੀ 3, 3.5 ਕਿਲੋਮੀਟਰ ਤੇ ਹੁਣ ਗੁਰਦੁਆਰਾ ਸਾਹਿਬ ਰਹਿ ਗਿਆ ਜੀ ਲਗਭਗ ਅੱਧਾ ਕਿਲੋਮੀਟਰ। ਤੇ ਹੌਲੀ ਹੌਲੀ ਚੱਲਦੇ ਆਂ ਤੇ ਨਾਲੇ ਫਿਰ ਆਪਾਂ ਤੁਹਾਨੂੰ ਦਰਸ਼ਨ ਕਰਵਾਉਂਦੇ ਆਂ ਜਾ ਕੇ। ਜਿਹੜੀਆਂ ਜਿਹੜੀਆਂ ਸੰਗਤਾਂ ਗੁਰਦੁਆਰਾ ਸ਼੍ਰੀ ਰਾੜਾ ਸਾਹਿਬ ਵੀ ਮੱਥਾ ਟੇਕਣ ਆਉਂਦੀਆਂ, ਉਹਨਾਂ ਨੂੰ ਵੀ ਆਪਾਂ ਦੱਸ ਦਈਏ ਕਿ ਤੁਸੀਂ ਗੁਰਦੁਆਰਾ ਸਿਆੜ ਸਾਹਿਬ ਵੀ ਆ ਸਕਦੇ ਹੋ। ਇੱਥੇ ਦੋ ਅਸਥਾਨ ਬਣੇ ਹੋਏ ਨੇ ਜੀ ਧਾਰਮਿਕ। ਇੱਕ ਤਾਂ ਹੈਗਾ ਇਹੀ ਜਿਹਦਾ ਆਪਾਂ ਦਰਸ਼ਨ ਕਰਨ ਜਾ ਰਹੇ ਹਾਂ ਜੀ, ਇਤਿਹਾਸਕ ਗੁਰਦੁਆਰਾ ਇਹ ਛੇਵੀਂ ਪਾਤਸ਼ਾਹੀ। ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਵਿੱਤਰ ਚਰਨਾਂ ਦੀ ਛੋਹ ਪ੍ਰਾਪਤ ਧਰਤੀ ਹੈ ਜੀ ਇਹ। ਤੇ ਦੂਸਰੀ ਇੱਥੇ ਬਣਿਆ ਹੋਇਆ ਜੀ ਸ਼੍ਰੀ ਨਾਨਕਸਰ ਆਸ਼ਰਮ, ਜਿਹਨੂੰ ਆਪਾਂ ਠਾਠ ਵੀ ਕਹਿੰਦੇ ਆ। ਉਹ ਸੰਤ ਬਾਬਾ ਮੀਹਾਂ ਸਿੰਘ ਜੀ ਦਾ ਤਪ ਸਥਾਨ ਆ ਜੀ, ਤੇ ਉਹ ਵੀ ਇਸੇ ਪਿੰਡ ਵਿੱਚ ਹੈਗੀ ਆ ਸੁਸ਼ੋਭਿਤ। ਤੇ ਇਹ ਗੁਰਦੁਆਰਾ ਸਾਹਿਬ ਹੈਗਾ ਜੀ ਛੇਵੀਂ ਪਾਤਸ਼ਾਹੀ ਨਾਲ ਸੰਬੰਧਿਤ, ਤੇ ਉਹਨਾਂ ਨੇ ਆਪਣੇ ਪਵਿੱਤਰ ਚਰਨ ਇੱਥੇ ਪਾਏ ਹੋਏ ਨੇ।
ਤੇ ਜੇਕਰ ਆਪਾਂ ਇੱਥੇ ਦੇ ਇਤਿਹਾਸ ਦੀ ਗੱਲ ਕਰੀਏ ਜੀ, ਤਾਂ ਜਦੋਂ ਮਹਿਰਾਜ ਦੀ ਲੜਾਈ ਹੋਈ ਸੀ, ਜਿਹੜਾ ਮਹਿਰਾਜ ਬਠਿੰਡੇ ਦੇ ਕੋਲ ਆ, ਮਰਾਜ ਵੀ ਕਹਿ ਦਿੰਦੇ ਆ, ਮਹਿਰਾਜ ਵੀ ਕਹਿ ਦਿੰਦੇ ਆ ਉਹਨੂੰ। ਹੁਣ ਤਾਂ ਪਿੰਡ ਵੈਸੇ ਮਹਿਰਾਜ ਦੇ ਨਾਂ ਨਾਲ ਮਸ਼ਹੂਰ ਆ ਤੇ ਕਈ ਜਗ੍ਹਾ ਤੇ ਇਤਿਹਾਸ ਵਿੱਚ ਮਰਾਜ ਵੀ ਕਹਿੰਦੇ ਆ ਉਹਨੂੰ, ਮਰਾਜ ਦੀ ਲੜਾਈ। ਇੱਕੋ ਹੀ ਆ, ਮਹਿਰਾਜ ਤੇ ਮਰਾਜ। ਸ਼ਾਇਦ ਉੱਥੇ ਗੁਰੂ ਸਾਹਿਬ ਨੇ ਪੈਂਡੇ ਖਾਂ ਨੂੰ ਸੋਧਾ ਲਾਇਆ ਸੀਗਾ ਤੇ ਪੈਂਡੇ ਖਾਂ ਨੂੰ ਹੰਕਾਰ ਹੋ ਗਿਆ ਸੀ। ਗੁਰੂ ਸਾਹਿਬ ਦੀ ਫੌਜ ਵਿੱਚ ਹੀ ਸੀਗਾ ਉਹ, ਕਾਫੀ ਬਲਸ਼ਾਲੀ ਯੋਧਾ ਸੀ ਤੇ ਕਾਫੀ ਸੂਰਮਾ ਸੀ, ਪਰ ਉਹਨੂੰ ਹੰਕਾਰ ਹੋ ਗਿਆ ਸੀ। ਉਹ ਗੁਰੂ ਸਾਹਿਬ ਨੂੰ ਹੀ ਇੱਕ ਹਿਸਾਬ ਨਾਲ ਅੱਖਾਂ ਦਿਖਾਉਣ ਲੱਗ ਗਿਆ, ਵੰਗਾਰਨ ਲੱਗ ਗਿਆ ਸੀ ਤੇ ਫਿਰ ਉਹਨੂੰ ਆਪਣੀ ਕਰਨੀ ਦਾ ਫਲ ਭੁਗਤਣਾ ਪਿਆ। ਤੇ ਮਹਿਰਾਜ ਦੀ ਲੜਾਈ ਦੇ ਵਿੱਚ ਗੁਰੂ ਸਾਹਿਬ ਜੀ ਦੇ ਕੋਲ ਜਿਹੜਾ ਘੋੜਾ ਹੁੰਦਾ, ਉਹਦਾ ਨਾਂ ਤੁਹਾਨੂੰ ਸਭ ਨੂੰ ਯਾਦ ਹੀ ਹੋਣਾ, ਬਹੁਤ ਮਸ਼ਹੂਰ ਨਾਮ ਆ ਜੀ, ਦਿਲਬਾਗ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਘੋੜੇ ਦਾ ਨਾਂ ਦਿਲਬਾਗ। ਉਹਨਾਂ ਦੇ ਕੋਲੇ ਦੋ ਘੋੜੇ ਸੀਗੇ, ਇੱਕ ਦਿਲਬਾਗ, ਇੱਕ ਗੁਲਬਾਗ। ਤੇ ਜਿਹੜਾ ਘੋੜਾ ਦਿਲਬਾਗ ਸੀਗਾ ਨਾ, ਉਹ ਘੋੜਾ ਉੱਥੇ ਜ਼ਖਮੀ ਹੋ ਗਿਆ ਸੀ। ਤਾਂ ਗੁਰੂ ਸਾਹਿਬ ਜੀ ਜਦੋਂ ਫਿਰ ਆਪਣੇ ਜ਼ਖਮੀ ਘੋੜੇ ਦੇ ਨਾਲ ਇੱਧਰ ਆਏ ਨਾ, ਤਾਂ ਇਸ ਸਥਾਨ ਤੇ ਆ ਕੇ ਗੁਰੂ ਮਹਾਰਾਜ ਦਾ ਘੋੜਾ ਜਿਹੜਾ ਦਿਲਬਾਗ ਆ ਨਾ, ਉਹ ਇੱਥੇ ਆਪਣਾ ਸਰੀਰ ਤਿਆਗ ਗਿਆ ਸੀ, ਸਵਾਸ ਛੱਡ ਗਿਆ। ਤਾਂ ਇਹ ਉਹ ਪਵਿੱਤਰ ਸਥਾਨ ਆ ਜਿੱਥੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਦਿਲਬਾਗ ਘੋੜੇ ਨੂੰ ਦਫਨਾਇਆ ਸੀ। ਤੇ ਇੱਥੇ ਦਾ ਇਹ ਇਤਿਹਾਸ ਆ ਜੀ। ਤੇ ਉਹ ਘੋੜੇ ਦੇ ਉੱਤੇ ਕਾਫੀ ਕੀਮਤੀ ਦੁਸ਼ਾਲੇ ਸੀਗੇ, ਜਿਵੇਂ ਮਹਾਰਾਜ ਜੀਆਂ ਦਾ ਘੋੜਾ ਤਾਂ ਕੀਮਤੀ ਦੁਸ਼ਾਲੇ ਤਾਂ ਉਹਦੇ ਤੇ ਹੋਣਗੇ ਹੀ। ਤੇ ਮਹਾਰਾਜ ਜੀਆਂ ਨੇ ਕੀਮਤੀ ਦੁਸ਼ਾਲਿਆਂ ਦੇ ਸਮੇਤ ਉਹਨੂੰ ਇੱਥੇ ਦਫਨਾਇਆ ਸੀ ਘੋੜੇ ਨੂੰ। ਤੇ ਇਸ ਸਥਾਨ ਤੋਂ ਫਿਰ ਗੁਰੂ ਮਹਾਰਾਜ ਜੀ ਗਏ ਸੀਗੇ ਜੀ ਗੁਰਦੁਆਰਾ ਸ਼੍ਰੀ ਮੰਜੀ ਸਾਹਿਬ, ਨਾਨਕਪੁਰ ਜਗੇੜਾ, ਜਿਹੜਾ ਜਗੇੜੇ ਦੇ ਪੁਲ ਦੇ ਕੋਲ ਬਣਿਆ ਹੋਇਆ, ਮਸਾਂ ਅੱਧਾ ਕਿਲੋਮੀਟਰ ਵੀ ਨਹੀਂ ਹੋਣਾ। ਤੇ ਇੱਥੋਂ ਫਿਰ ਉਹ ਗੁਰੂ ਮਹਾਰਾਜ ਜਦੋਂ ਇੱਥੇ ਦਫਨਾ ਕੇ ਫਿਰ ਉੱਧਰ ਗਏ ਸੀ। ਤੇ ਉਹ ਵੀ ਇਤਿਹਾਸਕ ਗੁਰਦੁਆਰਾ ਸਾਹਿਬ ਆ।
ਡੇਹਲੋਂ ਪਿੰਡ ਦੇ ਵਿੱਚ ਵੀ ਇਤਿਹਾਸਕ ਗੁਰਦੁਆਰਾ ਜਿਹੜਾ ਮੇਨ ਰੋਡ ਦੇ ਉੱਤੇ ਆ, ਡੇਹਲੋਂ ਜਦੋਂ ਆਪਾਂ ਉਹ ਥਾਣੇ ਦੇ ਨਾਲ, ਤੇ ਉਹ ਗੁਰਦੁਆਰਾ ਹੈਗਾ ਜੀ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ। ਤਾਂ ਜਦੋਂ ਉਹੀ ਇਤਿਹਾਸ ਨਾਲ ਦੀ ਨਾਲ ਜੁੜਿਆ ਹੋਇਆ, ਜਦੋਂ ਉੱਧਰੋਂ ਆਏ ਸੀ ਤਾਂ ਡੇਹਲੋਂ ਵਾਲੇ ਸਥਾਨ ਤੇ, ਗੁਰਦੁਆਰਾ ਸਾਹਿਬ ਵਾਲੇ ਸਥਾਨ ਤੇ ਗੁਰੂ ਮਹਾਰਾਜ ਜੀ ਨੇ ਵਿਸ਼ਰਾਮ ਕੀਤਾ ਸੀ, ਤਾਂ ਕਰਕੇ ਉਸ ਗੁਰਦੁਆਰਾ ਸਾਹਿਬ ਦਾ ਨਾਂ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਪੈ ਗਿਆ। ਇੱਕ ਘੁੰਗਰਾਲਾ ਸ਼ਾਇਦ ਪਿੰਡ ਆ ਜੀ ਨਾਲ ਹੀ ਲਹਿਰੇ ਤੋਂ ਅੱਗੇ, ਉੱਥੇ ਵੀ ਛੇਵੇਂ ਪਾਤਸ਼ਾਹੀ ਦਾ ਸੰਬੰਧਿਤ ਗੁਰਦੁਆਰਾ ਜੀ, ਚਰਨਾਂ ਦੀ ਛੋਹ ਪ੍ਰਾਪਤ। ਤੇ ਲਓ ਜੀ, ਗੁਰਦੁਆਰਾ ਸਾਹਿਬ ਦੇ ਆਪਾਂ ਨੇੜੇ ਕਾਫੀ ਪਹੁੰਚ ਗਏ ਹਾਂ। ਤੇ ਗੁਰਦੁਆਰਾ ਸਾਹਿਬ ਦੇ ਸੱਜੇ ਪਾਸੇ ਬਣਿਆ ਹੋਇਆ ਜੀ ਸਕੂਲ, ਸ਼ਾਇਦ ਇਹ ਅੰਗਰੇਜ਼ੀ ਮੀਡੀਅਮ ਸਕੂਲ ਆ, ਨਾਂ ਆਪਾਂ ਦੇਖ ਲੈਂਦੇ ਹਾਂ ਜਾ ਕੇ। ਤੇ ਆਹ ਖੱਬੇ ਸਾਈਡ ਹੈਗਾ ਜੀ ਗੁਰਦੁਆਰਾ ਸਾਹਿਬ। ਅੱਗੇ ਤੋਂ ਜਾ ਕੇ ਵੀ ਦਰਸ਼ਨ ਕਰਾਉਣੇ ਆ, ਪਹਿਲਾਂ ਤੁਸੀਂ ਇੱਥੋਂ ਦਰਸ਼ਨ ਕਰ ਲਓ। ਇਹ ਵਾਲੀ ਸਿੱਧੀ ਰੋਡ ਜਾਂਦੀ ਹੈ ਜੀ ਪਿੰਡ ਸਿਆੜ ਨੂੰ। ਗੁਰਦੁਆਰਾ ਸਾਹਿਬ ਦੇ ਆਪੋਜ਼ਿਟ ਸਕੂਲ ਬਣਿਆ ਹੋਇਆ। ਇੱਧਰ ਸਾਰੀਆਂ ਖੇਤ ਆ, ਕਣਕਾਂ ਝੂਲਦੀਆਂ ਨੇ। ਤੇ ਆਹ ਜਿਹੜਾ ਇੱਧਰੋਂ ਆਪਾਂ ਆਏ ਆ, ਇਹ ਪਿੰਡ ਝਾਮਟ। ਤੇ ਆਜੋ ਫਿਰ ਆਪਾਂ ਨੇੜੇ ਜਾ ਕੇ ਗੁਰਦੁਆਰਾ ਸਾਹਿਬ ਦੇ ਗੇਟ ਤੋਂ ਦਰਸ਼ਨ ਕਰੀਏ। ਤੇ ਇੱਧਰਲੇ ਪਾਸੇ ਸਕੂਲ ਆ। ਇਹ ਵੀ ਕਾਫੀ ਵਧੀਆ ਸਕੂਲ ਲੱਗਦਾ, ਬੜਾ ਵੱਡਾ ਗਰਾਊਂਡ ਆ, ਬੜੀ ਸੋਹਣੀ ਇਮਾਰਤ ਬਣਾਈ ਗਈ ਆ। ਨਾਂ ਆਪਾਂ ਦੇਖਦੇ ਹਾਂ ਸਕੂਲ ਦਾ ਕੀ ਆ। ਤੇ ਇੱਧਰ ਆਪਣੇ ਗੁਰਦੁਆਰਾ ਸਾਹਿਬ। ਇਹ ਆ school Good Earth Convent School, Siar, Ludhiana, affiliated up to plus 2 with CBSE, New Delhi. ਇਹ ਸਕੂਲ ਦੀ ਇਮਾਰਤ। ਲਓ ਜੀ, ਕਰੋ ਦਰਸ਼ਨ ਭਾਗਾਂ ਵਾਲਿਓ। ਤੇ ਜਿਹੜੇ ਜਿਹੜੇ ਦਰਸ਼ਨ ਕਰ ਰਹੇ ਨੇ, ਕਮੈਂਟਾਂ ਦੇ ਵਿੱਚ ਵਾਹਿਗੁਰੂ ਵੀ ਜ਼ਰੂਰ ਲਿਖਿਓ ਤੇ ਅੱਗੇ ਸ਼ੇਅਰ ਵੀ ਜ਼ਰੂਰ ਕਰਿਓ, ਤਾਂ ਕਿ ਹੋਰ ਸੰਗਤਾਂ ਵੀ ਦਰਸ਼ਨ ਕਰ ਸਕਣ।
ਲਓ ਜੀ, ਇਹ ਆ ਜੀ ਮੇਨ ਗੇਟ। ਮੇਨ ਗੇਟ ਦੇ ਉੱਪਰ ਦੇਖੋ ਲਿਖਿਆ ਹੋਇਆ ਗੁਰਦੁਆਰਾ ਗੁਰੂਸਰ ਪਾਤਸ਼ਾਹੀ ਛੇਵੀਂ ਸਿਆੜ ਸਾਹਿਬ। ਤੇ ਨੇੜੇ ਤੋਂ ਜਾ ਕੇ ਆਪਾਂ, ਗੇਟ ਖੁੱਲ੍ਹਾ ਪਰ ਆਪਾਂ ਅੰਦਰ ਨਹੀਂ ਜਾਣਾ ਕਿਉਂਕਿ ਕਾਫੀ ਹਨੇਰਾ ਹੋ ਗਿਆ, ਤੇ ਬਾਹਰੋਂ ਹੀ ਤੁਹਾਨੂੰ ਦਿਖਾਉਂਦੇ ਆ, ਦਰਸ਼ਨ ਕਰਾਉਂਦੇ ਆ। ਲਓ ਜੀ ਗੁਰੂ ਪਿਆਰਿਓ, ਕਰੋ ਦਰਸ਼ਨ। ਇਹ ਆ ਜੀ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਵਿੱਤਰ ਚਰਨਾਂ ਦੀ ਛੋਹ ਪ੍ਰਾਪਤ ਧਰਤੀ, ਗੁਰਦੁਆਰਾ ਸ੍ਰੀ ਗੁਰੂਸਰ ਸਾਹਿਬ, ਪਾਤਸ਼ਾਹੀ ਛੇਵੀਂ, ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਪਵਿੱਤਰ ਚਰਨਾਂ ਦੀ ਛੋਹ ਪ੍ਰਾਪਤ ਧਰਤੀ। ਤੇ ਇੱਦਾਂ ਦੀਆਂ ਇਤਿਹਾਸਕ ਗੁਰਦੁਆਰੇ ਦੇ ਵੀਡੀਓ ਦੇ ਦਰਸ਼ਨ ਕਰਨ ਲਈ, ਗੁਰਦੁਆਰਿਆਂ ਦੇ ਦਰਸ਼ਨ ਕਰਨ ਲਈ ਆਪਣਾ ਪੇਜ ਜਿਹਨੇ ਜਿਹਨੇ ਫੋਲੋ ਨਹੀਂ ਕੀਤਾ, ਫੋਲੋ ਵੀ ਜ਼ਰੂਰ ਕਰ ਲਓ। ਤਾਂ ਜਿਨ੍ਹਾਂ ਜਿਨ੍ਹਾਂ ਨੇ ਲਾਈਵ ਦੇਖ ਲਿਆ, ਕਮੈਂਟਾਂ ਦੇ ਵਿੱਚ ਜ਼ਰੂਰ ਲਿਖਣਾ ਜੀ। ਬੋਲੋ ਜੀ ਵਾਹਿਗੁਰੂ।